ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ Instant Arbi ਦੀ ਸਬਜ਼ੀ। ਬਿਲਕੁਲ ਜੀ, ਇਹਨੂੰ ਇਨਸਟੈਂਟ ਆਪਾਂ ਤਾਂ ਕਿਹਾ ਆ ਕਿਉਂਕਿ ਇਹ ਝਟਪਟ ਤਿਆਰ ਹੋ ਜਾਏਗੀ, ਆਪਣਾ ਬਹੁਤ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ। ਅਰਬੀ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਅਰਬੀ ਨੂੰ ਅੱਛੀ ਤਰ੍ਹਾਂ ਨਾਲ ਛਿੱਲ ਕੇ ਤੇ ਉਹਨੂੰ ਆਪਾਂ ਪਤਲੇ ਪੀਸਿਸ 'ਚ ਕੱਟ ਕਰ ਲਾਂਗੇ। ਤੇ ਨਾਲ ਹੀ ਇੱਥੇ ਮੈਂ ਅਨੀਅਨਸ ਤੇ ਗ੍ਰੀਨ ਚਿੱਲੀਜ਼ ਨੂੰ ਵੀ ਕੱਟ ਕਰ ਲਿਆ ਜੀ। ਤੇ ਹੁਣ ਆਪਾਂ ਕੜਾਈ ਵਿੱਚ ਤੇਲ ਗਰਮ ਕਰਾਂਗੇ ਸਰ੍ਹੋਂ ਦਾ, ਤੇ ਉਹਦੇ ਵਿੱਚ ਆਪਾਂ ਡਾਇਰੈਕਟਲੀ ਆਪਣੀ ਜਿਹੜੀ ਅਰਬੀ ਦੀ ਕੱਟੀ ਹੋਈ ਸਬਜ਼ੀ ਹੈ, ਇਸ ਨੂੰ ਆਪਾਂ ਫਰਾਈ ਕਰ ਲਾਂਗੇ। ਅਰਬੀ ਨੂੰ ਆਪਾਂ ਬਹੁਤ ਜ਼ਿਆਦਾ ਪਤਲਾ ਜਾਂ ਬਹੁਤ ਜ਼ਿਆਦਾ ਮੋਟਾ ਨਹੀਂ ਕੱਟਾਂਗੇ, ਕਿਉਂਕਿ ਜੇ ਅਰਬੀ ਜ਼ਿਆਦਾ ਪਤਲੀ ਹੋਏਗੀ ਤਾਂ ਉਹ ਬਿਲਕੁਲ ਹੀ ਮੈਸ਼ੀ ਜਿਹੀ ਬਣ ਜਾਏਗੀ, ਤੇ ਜੇ ਬਹੁਤ ਮੋਟੀ ਹੋਏਗੀ ਤਾਂ ਉਹ ਜਲਦੀ ਪੱਕੇਗੀ ਨਹੀਂ। ਇਸ ਕਰਕੇ ਆਪਾਂ ਬਿਲਕੁਲ ਮੀਡੀਅਮ ਸਾਈਜ਼ ਦੇ ਸਲਾਈਸਿਸ ਕੱਟ ਕਰਾਂਗੇ। ਤੇ ਹੁਣ ਆਪਾਂ ਇਸ ਨੂੰ ਹਾਈ ਫਲੇਮ ਦੇ ਉੱਤੇ ਫਰਾਈ ਕਰਦੇ ਜਾਵਾਂਗੇ, ਉਦੋਂ ਤੱਕ ਹਿਲਾਉਂਦੇ ਜਾਵਾਂਗੇ ਜਦੋਂ ਤੱਕ ਕਿ ਸਾਡੀ ਅਰਬੀ ਦੇ ਉੱਪਰ ਇਸ ਤਰ੍ਹਾਂ ਦੇ ਹਲਕੇ ਹਲਕੇ ਰੈੱਡ ਡੋਟਸ ਨਹੀਂ ਆ ਜਾਂਦੇ। ਆਪਾਂ ਇਸ ਨੂੰ ਅੱਛੀ ਤਰ੍ਹਾਂ ਨਾਲ ਫਰਾਈ ਕਰ ਲਿਆ ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰ ਰਹੇ ਹਾਂ ਅਨੀਅਨਸ, ਜੋ ਕਿ ਆਪਾਂ ਸਲਾਈਸ ਕਰਕੇ ਕੱਟੇ ਸੀਗੇ, ਤੇ ਨਾਲ ਹੀ ਇਹਦੇ ਅਸੀਂ ਐਡ ਕਰਾਂਗੇ ਗ੍ਰੀਨ ਚਿੱਲੀਜ਼ ਵੀ। ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਆਪਾਂ ਅਰਬੀ ਦੇ ਨਾਲ ਹੀ ਅੱਛੀ ਤਰ੍ਹਾਂ ਨਾਲ ਫਰਾਈ ਕਰ ਲਾਂਗੇ। ਸਾਡੇ ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਵੀ ਅਸੀਂ ਦੋ ਚਾਰ ਮਿੰਟ ਲਈ ਇਸੇ ਤਰ੍ਹਾਂ ਨਾਲ ਹਾਈ ਫਲੇਮ ਦੇ ਉੱਤੇ ਫਰਾਈ ਕਰ ਲਾਂਗੇ ਅਰਬੀ ਦੇ ਨਾਲ ਹੀ, ਤੇ ਜਦ ਤੱਕ ਕਿ ਇਹ ਥੋੜ੍ਹੇ ਜਿਹੇ ਸੌਫਟ ਨਹੀਂ ਹੋ ਜਾਂਦੇ, ਬਹੁਤ ਜ਼ਿਆਦਾ ਆਪਾਂ ਇਹਨੂੰ ਨਹੀਂ ਪਕਾਵਾਂਗੇ। ਤੇ ਹੁਣ ਦੋ ਚਾਰ ਮਿੰਟ ਇਹਨੂੰ ਫਰਾਈ ਕਰਨ ਤੋਂ ਬਾਅਦ ਆਪਾਂ ਐਡ ਕਰ ਲੈਂਦੇ ਇਹਦੇ 'ਚ ਮਸਾਲੇ, ਨਮਕ, ਮਿਰਚ ਤੇ ਹਲਦੀ। ਇਹਨੂੰ ਆਪਾਂ ਪਾ ਕੇ ਨਾਲ ਦੀ ਨਾਲ ਇਹਨੂੰ ਅਸੀਂ ਮਿਕਸ ਕਰ ਲਾਂਗੇ। ਮਸਾਲੇ ਪਾਉਣ ਤੋਂ ਬਾਅਦ ਇੱਕ ਦੋ ਮਿੰਟ ਲਈ ਅਸੀਂ ਇਹਨੂੰ ਹਾਈ ਫਲੇਮ ਦੇ ਉੱਤੇ ਹੀ ਫਰਾਈ ਕਰ ਲਾਂਗੇ। ਤੇ ਮਸਾਲੇ ਸਾਡੇ ਅੱਛੀ ਤਰ੍ਹਾਂ ਨਾਲ ਮਿਕਸ ਅਪ ਹੋ ਚੁੱਕੇ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਥੋੜ੍ਹਾ ਜਿਹਾ, ਨਾਲ ਹੀ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਅਨਾਰਦਾਨਾ ਐਡ ਕਰ ਰਹੀ ਹਾਂ, ਐਕਸਟਰਾ ਕਰੰਚ ਇਹਦੇ ਨਾਲ ਆ ਜਾਂਦਾ ਆ। ਤੇ ਥੋੜ੍ਹੀ ਜਿਹੀ ਸੁੱਕੀ ਮੇਥੀ ਵੀ ਐਡ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਇੱਕ ਵਾਰੀ ਫਿਰ ਤੋਂ ਮਿਕਸ ਕਰ ਲਾਂਗੇ। ਕਸ਼ਮੀਰੀ ਰੈੱਡ ਚਿੱਲੀ ਪਾਊਡਰ ਨਾਲ ਸਾਡੀ ਸਬਜ਼ੀ ਦੀ ਜਿਹੜੀ ਰੰਗਤ ਹੈ ਉਹ ਬਹੁਤ ਅੱਛੀ ਹੋ ਜਾਂਦੀ ਹੈ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਹੁਣ ਦੋ ਚਾਰ ਮਿੰਟ ਲਈ ਹਾਈ ਫਲੇਮ ਦੇ ਉੱਪਰ ਇਸੇ ਤਰ੍ਹਾਂ ਨਾਲ ਫਰਾਈ ਕਰਦੇ ਰਹਾਂਗੇ। ਤੇ ਅਰਬੀ ਸਾਡੀ ਰੈਡੀ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ ਬਿਲਕੁਲ ਖਿੜੀ ਖਿੜੀ ਸਬਜ਼ੀ ਸਾਡੀ ਬਣ ਕੇ ਤਿਆਰ ਹੋਈ ਹੈ। ਬਿਲਕੁਲ ਵੀ ਇਹ ਮੈਸ਼ੀ ਨਹੀਂ ਹੈਗੀ, ਤੁਸੀਂ ਵੇਖ ਸਕਦੇ ਹੋ। ਤੇ ਬਿਲਕੁਲ ਵੀ ਅਰਬੀ ਟੁੱਟੀ ਨਹੀਂ ਹੈ ਸਾਡੀ। ਤੇ ਤੁਸੀਂ ਵੇਖੋ ਆਪਣੀ ਅਰਬੀ ਹੁਣ ਆਪਾਂ ਇੱਕ ਸਪੂਨ ਦੀ ਹੈਲਪ ਨਾਲ ਇਹਨੂੰ ਅਸੀਂ ਪ੍ਰੈਸ ਕਰਕੇ ਵੀ ਵੇਖ ਲੈਂਦੇ ਹਾਂ। ਇਹ ਬਿਲਕੁਲ ਸਾਡੀ ਅਰਬੀ ਬਣ ਕੇ ਰੈਡੀ ਹੈ ਜੀ। ਤੇ ਬਿਲਕੁਲ ਘੱਟ ਸਮੇਂ ਦੇ ਵਿੱਚ ਆਪਾਂ ਇਹ ਅਰਬੀ ਰੈਡੀ ਕਰ ਲਈ ਹੈ ਜੀ। ਅਤੇ ਹੁਣ ਤੁਸੀਂ ਵੀ ਇਸੇ ਤਰ੍ਹਾਂ ਨਾਲ ਅਰਬੀ ਨੂੰ ਇੰਜੋਏ ਕਰੋ, ਰੋਟੀ ਨਾਲ, ਪਰਾਂਠੇ ਨਾਲ, ਜਿੱਦਾਂ ਵੀ ਤੁਹਾਨੂੰ ਅੱਛੀ ਲੱਗੇ। ਬਹੁਤ ਹੀ ਅੱਛੀ ਬਣ ਕੇ ਇਹ ਅਰਬੀ ਦੀ ਸਬਜ਼ੀ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਨੂੰ ਆਪਣੇ ਘਰ 'ਚ ਜ਼ਰੂਰ ਟਰਾਈ ਕਰਨਾ, ਆਪਣੇ ਫੈਮਿਲੀ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰਨਾ। ਜੇ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਆਪਣੇ ਫੈਮਿਲੀ ਫਰੈਂਡਸ ਨਾਲ ਸ਼ੇਅਰ ਕਰਨਾ ਅਤੇ ਸਬਸਕ੍ਰਾਈਬ ਕਰਨਾ। See you in the next video. Till then, take care and bye bye.